ਇਹ ਕਸਮ।
ਇਹ ਕਸਮ।
ਲੈਂਦਾ ਹਾਂ।
ਲੈਂਦਾ ਹਾਂ। ਕਿ ਮੈਂ ਕਦੇ।
ਮੈਂ ਕਦੇ। ਨਸ਼ਿਆਂ ਦੀ।
ਨਸ਼ਿਆਂ ਦੀ।
ਵਰਤੋਂ ਨਹੀਂ।
ਵਰਤੋਂ ਨਹੀਂ।
ਕਰਾਂਗਾ।
ਕਰਾਂਗਾ।
ਅਸੀਂ ਨਸ਼ਾ ਮੁਕਤ।
ਅਸੀਂ ਨਸ਼ਾ ਮੁਕਤ।
ਪੰਜਾਬ ਲਈ।
ਪੰਜਾਬ ਲਈ।
ਹੋਰ ਨੌਜਵਾਨਾਂ ਨੂੰ।
ਹੋਰ ਨੌਜਵਾਨਾਂ ਨੂੰ।
ਵੀ। ਪ੍ਰੇਰਿਤ ਕਰਾਂਗੇ।
ਪ੍ਰੇਰਿਤ ਕਰਾਂਗੇ।
ਅਤੇ।
ਅਤੇ।
ਜਾਗਰੂਕਤਾ।
ਜਾਗਰੂਕਤਾ।
ਫੈਲਾਵਾਂਗੇ।
ਫੈਲਾਵਾਂਗੇ।
ਮੈਂ ਆਪਣੇ।
ਮੈਂ ਆਪਣੇ।
ਸਮੇਂ ਨੂੰ।
ਸਮੇਂ ਨੂੰ।
ਸਿੱਖਿਆ।
ਸਿੱਖਿਆ।
ਖੇਡਾਂ।
ਖੇਡਾਂ।
ਅਤੇ।
ਅਤੇ।
ਚੰਗੀ ਗਤੀਵਿਧੀਆਂ।
ਚੰਗੀ ਗਤੀਵਿਧੀਆਂ।
ਵਿੱਚ।
ਵਿੱਚ।
ਲਗਾਵਾਂਗਾ।
ਲਗਾਵਾਂਗਾ।
ਅਸੀਂ ਨਸ਼ਾ ਕਰਨ ਵਾਲੇ।
ਅਸੀਂ ਨਸ਼ਾ ਕਰਨ ਵਾਲੇ।
ਕਿਸੇ ਵੀ।
ਕਿਸੇ ਵੀ।
ਵਿਅਕਤੀ ਨੂੰ।
ਵਿਅਕਤੀ ਨੂੰ।
ਮਦਦ ਲਈ।
ਮਦਦ ਲਈ।
ਪ੍ਰੋਤਸਾਹਿਤ।
ਪ੍ਰੋਤਸਾਹਿਤ।
ਕਰਾਂਗੇ।
ਕਰਾਂਗੇ।
ਤਾਂ ਕਿ।
ਤਾਂ ਕਿ।
ਉਹ।
ਉਹ।
ਸਹੀ ਰਾਹ।
ਸਹੀ ਰਾਹ।
ਤੇ।
ਤੇ।
ਵਾਪਿਸ।
ਵਾਪਿਸ।
ਆ ਸਕੇ।
ਆ ਸਕੇ।
ਮੈਂ ਨਸ਼ਾ ਮੁਕਤ।
ਮੈਂ ਨਸ਼ਾ ਮੁਕਤ।
ਸਿਹਤਮੰਦ।
ਸਿਹਤਮੰਦ।
ਪੰਜਾਬ ਦੀ।
ਪੰਜਾਬ ਦੀ।
ਨਿਰਮਾਣ ਲਈ।
ਨਿਰਮਾਣ ਲਈ।
ਆਪਣਾ।
ਆਪਣਾ।
ਯੋਗਦਾਨ।
ਯੋਗਦਾਨ।
ਪਾਵਾਂਗਾ।
ਪਾਵਾਂਗਾ।
ਜੈ ਹਿੰਦ।
ਜੈ ਹਿੰਦ।
ਹਿੰਦੁਸਤਾਨ 'ਚ ਹੀ ਬਣਦੇ ਨਸ਼ੇ, ਬਾਹਰ ਨਹੀਂ ਬਣਦੇ ਨਸ਼ੇ। ਸਟੋਰ ਦੇ ਵਿੱਚ ਜਿਹੜੀ ਦਵਾਈ ਆਉਂਦੀ ਆ, ਉਹ ਨਸ਼ਾ ਹਿੰਦੁਸਤਾਨ 'ਚ ਤਿਆਰ ਹੁੰਦਾ, ਉਹ ਉੱਥੇ ਆਉਂਦਾ, ਲੋਕੀ ਬੱਚੇ ਜਿਹੜੇ ਖਾਂਦੇ ਨੇ। ਉਹ ਕਰੋ ਜੀ, ਠੇਕੇ ਬੰਦ ਕਰੋ, ਆਪਣੇ ਆਪ ਨਸ਼ੇ, ਬੀੜੀ ਸਿਗਰਟ ਬੰਦ ਕਰਾਓ ਸਾਰੀ, ਆਪੂ ਨਸ਼ਾ ਖਤਮ ਹੋ ਜਾਂਦਾ ਹੈ। ਸਾਡਾ ਇਹੋ ਸਵਾਲ ਹੈ ਕਿ ਇਹ ਚੀਜ਼ਾਂ ਬੰਦ ਕਰਾਓ, ਪਿੱਛੋਂ ਸਾਰਾ ਕੰਮ ਠੀਕ ਹੋ ਜਾਏ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਠਾਨਕੋਟ ਵੱਲੋਂ ਪਿੰਡ ਚਾਟਕ ਕੋਲੀਆਂ ਆਂਗਣਵਾੜੀ ਵਰਕਰ ਚੰਦਰ ਕਲਾ ਤੇ ਸਰਪੰਚ ਰਜਨੀ ਦੇਵੀ ਦੀ ਪ੍ਰਧਾਨਗੀ ਵਿੱਚ ਯੂਥ ਅੰਗੇਸਟ ਡਰੱਗ ਕੰਪੈਨ ਅਤੇ ਬਾਲ ਵਿਵਾਹ ਮੁਕਤ ਭਾਰਤ ਮੁਹਿੰਮ ਦੇ ਤਹਿਤ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਪੀਐਲਵੀ ਜੰਗੀਰ ਸਿੰਘ ਅਤੇ ਪੀਐਲਵੀ ਕੁਲਵਿੰਦਰ ਕੌਰ ਅਤੇ ਐਡਵੋਕੇਟ ਹਨੀ ਮਨੀ ਅਤੇ ਐਡਵੋਕੇਟ ਵਿਨੋਦ ਕੁਮਾਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਪੀਐਲਵੀ ਜੰਗੀਰ ਸਿੰਘ ਅਤੇ ਪੀਐਲਵੀ ਕੁਲਵਿੰਦਰ ਕੌਰ ਵੱਲੋਂ ਲੋਕਾਂ ਨੂੰ ਨਸ਼ਾ ਨਾ ਕਰਨ ਦੀ ਕਸਮ ਵੀ ਦਿਲਾਈ ਗਈ। ਉਨ੍ਹਾਂ ਕਿਹਾ ਕਿ ਪੰਜਾਬ ਦਾ ਯੂਥ ਨਸ਼ੇ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ ਹੈ। ਇਸ ਪ੍ਰੋਗਰਾਮ ਦਾ ਮੁੱਖ ਮਕਸਦ ਨੌਜਵਾਨਾਂ, ਬੱਚਿਆਂ ਅਤੇ ਆਮ ਲੋਕਾਂ ਨੂੰ ਨਸ਼ਿਆਂ ਦੇ ਭਿਆਨਕ ਪ੍ਰਭਾਵਾਂ ਤੋਂ ਸੁਚੇਤ ਕਰਨਾ ਅਤੇ ਸਮਾਜ ਵਿੱਚੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਅਤੇ ਬਾਲ ਵਿਵਾਹ ਮੁਕਤ ਭਾਰਤ ਬਾਰੇ ਵੀ ਜਾਣਕਾਰੀ ਦਿੱਤੀ। ਇਹ ਮੁਹਿੰਮ 6 ਦਸੰਬਰ ਤੋਂ ਲੈ ਕੇ 6 ਜਨਵਰੀ 2026 ਤੱਕ ਚਲਾਈ ਜਾ ਰਹੀ ਹੈ।
ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਬਲਾਕਾਂ ਵਿੱਚ ਨਰੋਟ ਜੈਮਲ ਸਿੰਘ, ਬਮਿਆਲ, ਘਰੋਟਾ, ਸੁਜਾਨਪੁਰ, ਧਾਰ, ਪਠਾਨਕੋਟ ਵੱਖ-ਵੱਖ ਪਿੰਡਾਂ, ਸਕੂਲਾਂ, ਕਾਲਜਾਂ, ਮੰਦਿਰ, ਗੁਰਦੁਆਰੇ ਵਿੱਚ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਹਨ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸ ਵਿੱਚ ਆਮ ਲੋਕਾਂ ਦਾ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ। ਟੋਲ ਫ੍ਰੀ ਨੰਬਰ 15100 ਬਾਰੇ ਵੀ ਜਾਣਕਾਰੀ ਦਿੱਤੀ। ਮੌਕੇ ਤੇ ਹਾਜ਼ਰ ਹੀਰਾ ਲਾਲ, ਜਗਤਾਰ ਸਿੰਘ, ਨਰਿੰਦਰ ਕੁਮਾਰ, ਯੋਗਰਾਜ, ਪੰਚ ਪ੍ਰਵੀਨ ਕੁਮਾਰ, ਸੰਮਤੀ ਮੈਂਬਰ ਰਚਨਾ ਦੇਵੀ, ਏਐਸਆਈ ਯੁੱਧਵੀਰ ਸਿੰਘ, ਏਐਸਆਈ ਸਤੀਸ਼ ਕੁਮਾਰ ਮੌਜੂਦ ਸਨ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀ ਨਾਮ ਆਪਣਾ?
ਰਜਨੀ ਬਾਲਾ ਮੈਂ।
ਸਰਪੰਚ ਹੋ ਤੁਸੀਂ?
ਹਾਂਜੀ, ਚਾਟਕ ਤੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੈਡਮ ਉਹਨਾਂ ਦਾ, ਇਹਨਾਂ ਨੇ ਸਾਡੇ ਪਿੰਡ ਨਸ਼ਿਆਂ ਵਿਰੁੱਧ ਇਹ ਮੁਹਿੰਮ ਜਾਗਰੂਕਤਾ ਲੋਕਾਂ ਨੂੰ ਕਰਵਾਇਆ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕਿੱਦਾਂ ਦਾ ਲੋਕਾਂ ਦਾ ਪਿਆਰ ਦੇਖਣ ਨੂੰ ਮਿਲਿਆ ਲੋਕਾਂ?
ਬਹੁਤ ਵਧੀਆ, ਸਾਰਿਆਂ ਨੇ ਸਹਿਯੋਗ ਦਿੱਤਾ ਪਿੰਡ ਵਾਸੀਆਂ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਟਾਈਮ ਕੱਢ ਕੇ ਆਪਣਾ ਇੱਥੇ ਆਏ ਤੇ ਇਹਨਾਂ ਦੇ ਨਾਲ ਮਤਲਬ ਕਿ ਸਾਂਝੇ ਕੀਤੀ ਆ ਆਪਣੀਆਂ ਗੱਲਾਂ। ਹਾਂਜੀ।
ਕੀ ਅਪੀਲ ਹੈਗੀ ਹੈ ਤੁਹਾਡੇ ਵੱਲੋਂ ਵੀ ਲੋਕਾਂ ਨੂੰ?
ਇਹੀ ਹੈ ਕਿ ਬਸ ਜਿਹੜੇ ਮੈਡਮ ਉਹਨਾਂ ਨੇ ਜੋ ਸਮਝਾਇਆ ਇਹ ਕਿ ਲੋਕ ਜਾਗਰੂਕ ਹੋਣ, ਇਕਜੁੱਟ ਹੋ ਕੇ ਸਾਰੇ ਸਮਾਜ ਇਸ ਮੁਹਿੰਮ ਨੂੰ ਚਲਾਏ।
ਸਰ, ਮੇਰਾ ਨਾਮ PLV Jagir Singh ਹੈ। ਸਾਡੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਠਾਨਕੋਟ ਵੱਲੋਂ ਪਿੰਡ ਚਾਟਕ ਵਿੱਚ ਆਂਗਣਵਾੜੀ ਵਰਕਰ ਚੰਦਰਕਾਂਤਾ, ਸਰਪੰਚ ਰਜਨੀ ਬਾਲਾ ਦੇ ਅਧਿਅਕਸ਼ਤਾ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਦਾ ਬਹੁਤ ਹੀ ਵਧੀਆ ਸਹਿਯੋਗ ਮਿਲਿਆ। ਇੱਥੇ ਆਉਂਦੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਸਰਕਾਰ ਦੀਆਂ ਸਕੀਮਾਂ ਨੇ ਉਹ ਉਹਨਾਂ ਬਾਰੇ ਔਰ ਨਸ਼ਿਆਂ ਦੇ ਖਿਲਾਫ ਔਰ ਬਾਲ ਵਿਆਹ ਮੁਕਤ ਭਾਰਤ ਦੇ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਦੱਸਿਆ ਗਿਆ। ਇਹ ਮੁਹਿੰਮ ਸਾਡੀ 6 ਦਸੰਬਰ ਤੋਂ ਸ਼ੁਰੂ ਕੀਤੀ ਗਈ ਸੀ, 6 ਜਨਵਰੀ 2026 ਤੱਕ ਚੱਲੇਗੀ। ਇਹ ਸਾਨੂੰ ਸਕੂਲ, ਕਾਲਜ, ਮੰਦਰ, ਗੁਰਦੁਆਰਿਆਂ ਵਿੱਚ ਨਸ਼ੇ ਵਿਰੁੱਧ ਸੈਮੀਨਾਰ ਲਗਾ ਕੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਸਰ, ਇਹ ਸਾਡੇ ਡਿਸਟ੍ਰਿਕਟ ਪਠਾਨਕੋਟ ਵਿੱਚ 6 ਬਲਾਕਾਂ ਨੇ।
ਸਾਰੀਆਂ ਬਲਾਕਾਂ ਦੀਆਂ ਟੀਮਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਸਾਡੇ ਜੱਜ ਸਾਹਿਬ, ਵਕੀਲ ਸਾਹਿਬ ਔਰ ਵਲੰਟੀਅਰ ਜੁੜੇ ਹੋਏ ਨੇ ਤੇ ਲੋਕਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ। ਸਰ, ਸਾਡੀ ਆਮ ਜਨਤਾ ਅੱਗੇ ਇਹੀ ਅਪੀਲ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਈਏ, ਯੂਥ ਅੰਗੇਸਟ ਡਰੱਗ, ਕਿ ਕੋਈ ਵੀ ਨਸ਼ਾ ਨਾ ਕਰੇ, ਪੰਜਾਬ ਨੂੰ ਇੱਕ ਵਧੀਆ ਤਰੱਕੀਸ਼ੀਲ ਤੇ ਲੈ ਕੇ ਜਾਈਏ। ਧੰਨਵਾਦ ਸਰ।
ਦੇਖੋ ਜੀ, ਅਸੀਂ 6 ਦਸੰਬਰ ਤੋਂ ਲੱਗੇ ਹੋਏ ਹਾਂ। ਸਾਨੂੰ ਪੂਰਾ ਭਰਵਾਂ ਸਹਿਯੋਗ ਜਿਹੜਾ ਜਨਤਾ ਦਾ, ਆਮ ਜਨਤਾ ਦਾ ਸਹਿਯੋਗ ਮਿਲ ਰਿਹਾ। ਸਾਡਾ ਮਿਸ਼ਨ ਸੀ ਕਿ ਸਮਾਜ ਜਿਹੜਾ ਇਕਜੁੱਟ ਹੋਵੇ। ਸਾਨੂੰ ਜਿੱਦਾਂ ਦਾ ਰਿਸਪੌਂਸ ਮਿਲਿਆ, ਸਾਨੂੰ ਪੂਰੀ ਉਮੀਦ ਆ ਕਿ ਨਸ਼ੇ ਦਾ ਪੂਰੀ ਤਰ੍ਹਾਂ ਜੜ੍ਹੋਂ ਖਾਤਮਾ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਉਹਨਾਂ ਦੇ ਹਰ ਸਵਾਲ ਦਾ ਜਿਹੜਾ ਜਵਾਬ ਜਿਹੜਾ ਆ ਤੁਹਾਡੇ ਕੋਲ ਹੀ ਹੈਗਾ ਆ, ਕਿ ਸਮਾਜ ਇਕਜੁੱਟ ਰਹੇਗਾ ਤੇ ਇਹ ਨਸ਼ਾ ਜਿਹੜਾ ਖਤਮ ਹੋਏਗਾ। ਇਹ ਕਿੰਤੂ ਪਰੰਤੂ ਸਵਾਲਾਂ ਦੇ ਵਿੱਚ ਉਲਝਿਆ ਨਹੀਂ ਰਹਿਣਾ, ਇਹ ਸਮਾਜ ਨੂੰ ਆਪੇ ਇਕਜੁੱਟ ਹੋਣਾ ਪੈਣਾ ਆ। ਸਵਾਲ ਜਿਹੜੇ ਆ ਉਹ ਚੱਲਦੇ ਰਹਿਣੇ ਆ, ਲੇਕਿਨ ਅਗਰ ਅਸੀਂ ਖੁਦ ਖੜ੍ਹੇ ਹੋਵਾਂਗੇ, ਕੁਰਬਾਨੀ ਦੇਵਾਂਗੇ, ਜਿੱਦਾਂ ਕਹਿੰਦੇ ਸ਼ਬਦਾਂ ਵਿੱਚ, ਫੇਰ ਹੀ ਅਸੀਂ ਇਹ ਜਿਹੜੇ ਕੋਹੜ ਨੂੰ ਖਤਮ ਕਰਾਂਗੇ। ਅਸੀਂ ਇਹੀ ਅਪੀਲ ਹੈ ਕਿ ਜਿਹੜੇ ਨਸ਼ੇ ਦੇ ਖਿਲਾਫ ਸਾਰੇ ਇਕੱਠੇ ਹੋਈਏ, ਰਲ ਮਿਲ ਕੇ ਪ੍ਰਸ਼ਾਸਨ ਦਾ ਵੀ ਸਹਿਯੋਗ ਕਰੀਏ, ਆਪਣੇ ਆਸ ਪੜੋਸ ਦੇਖੀਏ, ਨਸ਼ਾ ਕਰਨ ਵਾਲਿਆਂ ਨੂੰ ਅਸੀਂ ਇੱਕ ਮਰੀਜ਼ ਦੇ ਤੌਰ 'ਤੇ ਇਹਨੂੰ ਟਰੀਟ ਕਰੀਏ। ਅਗਰ ਕੋਈ ਨਸ਼ਾ ਕਰਦਾ ਆ, ਉਹਦਾ ਸਹਿਯੋਗ ਕਰਕੇ ਉਹਨੂੰ ਨਸ਼ੇ ਦੇ ਕੋਹੜ ਵਿੱਚੋਂ ਕੱਢੀਏ ਤੇ ਹੋਰ ਆਸ ਪੜੋਸ ਵਿੱਚ ਨਸ਼ੇ ਨੂੰ ਖਾਤਮਾ ਕਰੀਏ।